Hello my dear students. So ਅੱਜ ਅਸੀਂ ਕੁਲਵੰਤ ਸਿੰਘ ਵਿਰਕ ਜੀ ਬਾਰੇ ਪੜਾਂਗੇ, ਠੀਕ ਹੈ ਜੀ। ਕੁਲਵੰਤ ਸਿੰਘ ਵਿਰਕ ਜੋ ਕਿ ਇੱਕ ਕਹਾਣੀਕਾਰ ਨੇ। ਕੁਲਵੰਤ ਸਿੰਘ ਵਿਰਕ, ਇਹਨਾਂ ਦਾ ਜੋ ਜਨਮ ਹੈ ਇਹ 20 ਮਈ 1921 ਨੂੰ ਹੋਇਆ। ਜਨਮ ਇਹਨਾਂ ਦਾ ਕਦੋਂ ਹੋਇਆ ਜੀ? 20 ਮਈ 1921। ਤੇ ਇਹਨਾਂ ਦੀ ਜਿਹੜੀ ਮੌਤ ਹੈ ਉਹ 24 ਦਸੰਬਰ 1987 ਨੂੰ ਹੋਈ, ਠੀਕ ਹੈ ਜੀ। ਔਰ ਇਹ ਇੱਕ ਪੰਜਾਬੀ ਕਹਾਣੀਕਾਰ ਸੀ। ਇਹਨਾਂ ਨੇ ਮੁੱਖ ਤੌਰ ਤੇ ਪੰਜਾਬੀ ਅਤੇ ਅੰਗਰੇਜ਼ੀ ਵਿੱਚ ਵੱਡੇ ਪੈਮਾਨੇ ਉੱਤੇ ਲਿਖਿਆ। ਵਿਰਕ ਜੀ ਨੂੰ 1968 ਵਿੱਚ ਕਹਾਣੀ ਸੰਗ੍ਰਹਿ ਨਵੇਂ ਲੋਕ ਲਈ ਸਾਹਿਤ ਅਕਾਦਮੀ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਕਿਹੜੇ ਕਹਾਣੀ ਸੰਗ੍ਰਹਿ ਲਈ? ਨਵੇਂ ਲੋਕ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਇਨਾਮ ਮਿਲਿਆ। ਇਹਨਾਂ ਦੀਆਂ ਕਹਾਣੀਆਂ ਦਾ ਰੂਸੀ ਅਤੇ ਜਾਪਾਨੀ ਸਾਹਿਤ ਅਤੇ ਕਈ ਹੋਰ ਭਾਸ਼ਾਵਾਂ ਵਿੱਚ ਵੀ ਅਨੁਵਾਦ ਕੀਤਾ ਗਿਆ। ਲੀਓ ਟੋਲਸਟਾਏ ਦੀ ਪੋਤੀ ਨਤਾਸ਼ਾ ਟੋਲਸਟੋਏ ਨੇ ਰੂਸੀ ਵਿੱਚ ਅਤੇ ਓਸਾਕਾ ਯੂਨੀਵਰਸਿਟੀ ਵਿੱਚ ਭਾਰਤੀ ਭਾਸ਼ਾਵਾਂ ਦੇ ਪ੍ਰੋਫੈਸਰ ਡਾਕਟਰ ਤੋਮੀਓ ਮੀਜ਼ੋਕਾਮੀ ਦੁਆਰਾ ਜਾਪਾਨੀ ਵਿੱਚ ਅਨੁਵਾਦ ਕੀਤਾ ਗਿਆ। ਜੀਵਨ। ਜੋ ਕੁਲਵੰਤ ਸਿੰਘ ਵਿਰਕ ਨੇ, ਇਹਨਾਂ ਦੇ ਪਿਤਾ ਸੀ ਸਰਦਾਰ ਆਸਾ ਸਿੰਘ ਵਿਰਕ, ਠੀਕ ਹੈ ਜੀ। ਸਰਦਾਰ ਆਸ਼ਾ, ਆਸ਼ਾ ਕਹਿ ਦੋ, ਠੀਕ ਹੈ, ਸਰਦਾਰ ਆਸ਼ਾ ਸਿੰਘ ਵਿਰਕ ਅਤੇ ਮਾਤਾ ਜੀ ਜੋ ਸੀ ਸਰਦਾਰਨੀ ਈਸ਼ਰ ਕੌਰ ਚੱਠਾ ਸਨ, ਠੀਕ ਹੈ ਜੀ। ਜਨਮ ਭੂਮੀ ਇਹਨਾਂ ਦੀ ਪਿੰਡ ਫੁੱਲਰਵਨ, ਜ਼ਿਲ੍ਹਾ ਸ਼ੇਖੂਪੁਰਾ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਇਹਨਾਂ ਨੇ 4 ਜਮਾਤਾਂ ਪਾਸ ਕੀਤੀਆਂ। ਫਿਰ ਨਨਕਾਣਾ ਸਾਹਿਬ ਦੇ ਖਾਲਸਾ ਹਾਈ ਸਕੂਲ ਵਿੱਚ ਪੜ੍ਹਨ ਚਲੇ ਗਏ। ਉਸ ਨੇ ਮੈਟ੍ਰਿਕ 1936 ਵਿੱਚ ਸ਼ੇਖੂਪੁਰਾ ਬਰਤਾਨਵੀ ਪੰਜਾਬ, ਜੋ ਹੁਣ ਪਾਕਿਸਤਾਨੀ ਪੰਜਾਬ ਦੇ ਵਿੱਚ ਆਉਂਦਾ, ਅਤੇ BA 1940 ਵਿੱਚ ਅਤੇ FC college Lahore ਤੋਂ ਕੀਤੀ। ਜਿਹੜੇ BA ਸੀ ਇਹਨਾਂ ਨੇ FC college Lahore ਤੋਂ ਕੀਤੀ। ਅੰਗਰੇਜ਼ੀ ਦੀ MA 1942 ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਕੀਤੀ। ਫਿਰ ਲਾਅ ਕਾਲਜ ਲਾਹੌਰ ਤੋਂ LLB ਕਰਨ ਉਪਰੰਤ ਪਹਿਲਾ ਫੌਜੀ ਅਫਸਰ 1942-43 ਦੇ ਵਿੱਚ ਇਹ ਪਹਿਲੇ ਫੌਜੀ ਅਫਸਰ ਬਣੇ। ਫਿਰ ਲਾਇਜ਼ਾ ਅਫਸਰ ਮੁੜ ਬਸਾਊ ਵਿਭਾਗ 1947 ਤੇ 48, ਯਾਨੀ ਇਹਨਾਂ ਨੇ ਜਿਹੜੇ ਕੰਮ ਕੀਤੇ ਆ ਨਾ, ਪਹਿਲਾਂ ਇਹ ਫੌਜੀ ਬਣੇ, ਠੀਕ ਹੈ, 1942-43 ਦੇ ਵਿੱਚ, ਫਿਰ ਇਹ ਲਾਇਜ਼ਾ ਅਫਸਰ ਬਣ ਗਏ, ਠੀਕ ਹੈ, ਬਸਾਊ ਵਿਭਾਗ ਦੇ ਵਿੱਚ ਆ ਗਏ 1947-48 ਦੇ ਵਿੱਚ। ਫਿਰ ਲੋਕ ਸੰਪਰਕ ਅਧਿਕਾਰੀ ਬਣੇ, ਠੀਕ ਹੈ, ਫਿਰ ਮੁੜ ਬਸਾਊ ਵਿਭਾਗ ਚ ਆ ਗਏ, ਠੀਕ ਹੈ, ਜਲੰਧਰ ਦੇ ਵਿੱਚ 1949 ਤੋਂ 51 ਦੇ ਵਿੱਚ, ਠੀਕ ਹੈ ਜੀ। ਸੰਪਾਦਨ ਜਾਗ੍ਰਿਤੀ ਅਤੇ ਐਡਵਾਂਸ ਅੰਗਰੇਜ਼ੀ 1954 ਤੇ 55 ਸੰਪਾਦਨ ਦੇ ਵਿੱਚ ਵੀ ਕੰਮ ਕੀਤਾ। ਸਹਾਇਕ ਸੂਚਨਾ ਅਧਿਕਾਰੀ ਵੀ ਰਹੇ ਨੇ ਜਲੰਧਰ ਦੇ ਵਿੱਚ 1956 ਤੋਂ 64 ਦੇ ਵਿੱਚ ਸੂਚਨਾ ਅਧਿਕਾਰੀ ਦੇ ਤੌਰ ਤੇ ਇਹ ਰਹੇ ਭਾਰਤ ਸਰਕਾਰ ਦੇ ਦਿੱਲੀ ਅਤੇ ਚੰਡੀਗੜ੍ਹ। ਫਿਰ 1964 ਤੇ 70 ਫਿਰ ਜੁਆਇੰਟ ਡਾਇਰੈਕਟੋਰੇਟ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 1970 ਤੋਂ 1983 ਅਨੇਕਾਂ ਵਿਭਾਗਾਂ ਵਿੱਚ ਸੇਵਾ ਨਿਭਾਈਆਂ, ਠੀਕ ਹੈ। ਇਹਨਾਂ ਨੇ ਬਹੁਤ ਵਿਭਾਗਾਂ ਦੇ ਵਿੱਚ ਕੰਮ ਕੀਤਾ, ਸਰਕਾਰੀ ਵਿਭਾਗਾਂ ਦੇ ਵਿੱਚ। ਇਸ ਦੌਰਾਨ ਡੈਪੂਟੇਸ਼ਨ ਅਤੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਦਾ ਪ੍ਰੈਸ ਸਕੱਤਰ ਵੀ ਰਿਹਾ। ਯਾਨੀ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੇ ਪ੍ਰੈਸ ਸਕੱਤਰ ਵੀ ਰਹੇ। 1949 ਵਿੱਚ ਡਾਕਟਰ ਕਰਮ ਸਿੰਘ ਗਰੇਵਾਲ, ਜੋ ਹੱਡੀਆਂ ਦੇ ਮਾਹਰ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੀ ਲੜਕੀ ਹਰਬੰਸ ਕੌਰ ਦੇ ਨਾਲ ਇਹਨਾਂ ਦਾ ਵਿਆਹ ਹੋਇਆ, ਠੀਕ ਹੈ ਜੀ। ਇਹਨਾਂ ਦੇ ਦੋ ਲੜਕੇ ਤੇ ਤਿੰਨ ਲੜਕੀਆਂ ਸਣੇ ਪੰਜ ਬੱਚਿਆਂ ਦੇ ਇਹ ਬਾਪ ਬਣ ਗਏ, ਠੀਕ ਹੈ ਜੀ। ਕਹਾਣੀ ਸੰਗ੍ਰਹਿ ਜੋ ਸੀ ਇਹਨਾਂ ਦੇ, ਸ਼ਾਹ ਵੇਲਾ ਇਹਨਾਂ ਨੇ 1950 ਦੇ ਵਿੱਚ ਲਿਖਿਆ, ਧਰਤੀ ਤੇ ਆਕਾਸ਼ 1951, ਤੂੜੀ ਦੀ ਪੰਡ 1954, ਏਕਸ ਕੇ ਹਮਬਾਰਕ 1955, ਦੁੱਧ ਦਾ ਛੱਪੜ 1958, ਗੋਲਾ 1961, ਵਿਰਕ ਦੀਆਂ ਕਹਾਣੀਆਂ 1966, ਨਵੇਂ ਲੋਕ 1967, ਦੁਆਦਸ਼ੀ ਆਤਿਸ਼ਬਾਜ਼ੀ 1984, ਮੇਰੀਆਂ ਸਾਰੀਆਂ ਕਹਾਣੀਆਂ 1986। ਯਾਨੀ ਇਹਨਾਂ ਦੇ ਕਹਾਣੀ ਸੰਗ੍ਰਹਿ ਮੈਂ ਫੇਰ ਰਿਪੀਟ ਕਰ ਦਿੰਦੀ ਹਾਂ ਜੀ, ਕਹਾਣੀ ਸੰਗ੍ਰਹਿ ਜਿਹੜੇ ਸੀ ਉਹ ਸ਼ਾਹ ਵੇਲਾ, ਧਰਤੀ ਤੇ ਆਕਾਸ਼, ਤੂੜੀ ਦੀ ਪੰਡ, ਏਕਸ ਕੇ ਹਮਵਾਰਕ, ਦੁੱਧ ਦਾ ਛੱਪੜ, ਗੋਲਾ, ਵਿਰਕ ਦੀਆਂ ਕਹਾਣੀਆਂ, ਨਵੇਂ ਲੋਕ, ਦੁਆਦਸ਼ੀ, ਆਤਿਸ਼ਬਾਜ਼ੀ, ਮੇਰੀਆਂ ਸਾਰੀਆਂ ਕਹਾਣੀਆਂ, ਇਹ ਇਹਨਾਂ ਦੇ ਕਹਾਣੀ ਸੰਗ੍ਰਹਿ ਸੀ। ਹੋਰ ਜਿਹੜੀਆਂ ਇਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਸੀ, ਧਰਤੀ ਹੇਠਲਾ ਬੌਲਦ, ਸ਼ੇਰਨੀਆਂ, ਖੱਬਲ, ਰਸ ਭਰੀਆਂ, ਸ਼ਾਹ ਵੇਲਾ, ਤੂੜੀ ਦੀ ਪੰਡ, ਦੁੱਧ ਦਾ ਛੱਪੜ ਇਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਸਨ। ਹੋਰ ਪ੍ਰਸਿੱਧ ਕਹਾਣੀਆਂ ਇਹਨਾਂ ਦੀਆਂ ਜੋ ਸੀ ਉਹ ਸੀ ਨਮਸਕਾਰ, ਪੌਣਾ ਆਦਮੀ, ਮੁਰਦੇ ਦੀ ਤਾਕਤ, ਨਵੀਂ ਦੁਨੀਆ, ਮਾਸਟਰ ਭੋਲਾ ਰਾਮ, ਮਿਹਰ ਗੁਲ, ਉਜਾੜ, ਸਾਬਣ ਦੀ ਚਿੱਪਰ, ਪਲਟਾ, ਟੂਣਾ, ਸ਼ਿੰਗਾਰ, ਮੁੱਢੋ ਸੁੱਢੋ, ਪੂਰਨ ਦਾ ਭਗਤ, ਉਲਾਮਾ, ਓਸੇ ਕਰਕੇ, ਵਿੱਕੀ, ਬੰਦ ਤਾਕੀਆਂ, ਭੁੱਖਾ ਚਾਚਾ ਜਾਂ ਭੁੱਖ ਚਾਚਾ, ਚੌਂਬੜ, ਗਜਰੇ। ਹੋਰ ਪ੍ਰਸਿੱਧ ਕਹਾਣੀਆਂ ਗਜਰੇ, ਕਿਸੇ ਹੋਰ ਨੂੰ ਵੀ, ਲੱਖ ਕਰੋੜ ਰੁਪਈਆ, ਠੀਕ ਹੈ, ਲੱਖਾਂ ਕਰੋੜਾਂ ਰੁਪਈਆ, ਮੂਲੀ ਜਿੱਡੇ ਡੋਲੇ, ਠੀਕ ਹੈ ਜੀ, ਮੂਲੀ ਜਿੱਡੇ ਡੋਲੇ, ਮੁਕਤਸਰ, ਪਰ ਨਾਰੀ, ਪਾਸ਼ੋ, ਸੁੰਦਰ, ਟੱਕਰ। ਕਿਹੜੀਆਂ ਕਿਹੜੀਆਂ ਪ੍ਰਸਿੱਧ ਕਹਾਣੀਆਂ ਸੀ ਜੀ? ਗਜਰੇ, ਕਿਸੇ ਹੋਰ ਨੂੰ ਵੀ, ਲੱਖਾਂ ਕਰੋੜਾਂ ਰੁਪਇਆ, ਮੂਲੀ ਜਿੱਡੇ ਡੋਲੇ, ਮੁਕਤਸਰ, ਪਰ ਨਾਰੀ, ਪਾਸ਼ੋ, ਸੁੰਦਰ ਤੇ ਟੱਕਰ। ਜੋ ਇਹਨਾਂ ਨੇ ਅਨੁਵਾਦ ਕੀਤੇ, ਸ਼ਸਤਰਾਂ ਤੋਂ ਵਿਦਾਇਗੀ, ਅਰਨੈਸਟ ਹੈਮਿੰਗਵੇ। ਜੋ ਵਿਰਕ ਜੀ ਬਾਰੇ ਪੁਸਤਕਾਂ ਸੀ, ਕੁਲਵੰਤ ਸਿੰਘ ਵਿਰਕ ਦਾ ਕਹਾਣੀ ਸੰਸਾਰ, ਇਹ ਵਰਿਆਮ ਸਿੰਘ ਸੰਧੂ ਨੇ ਲਿਖਿਆ। ਕਿਹਨਾਂ ਨੇ ਲਿਖੀ ਇਹ ਕਿਤਾਬ? ਵਰਿਆਮ ਸਿੰਘ ਸੰਧੂ ਨੇ ਲਿਖੀ ਕੁਲਵੰਤ ਸਿੰਘ ਵਿਰਕ ਦਾ ਕਹਾਣੀ ਸੰਸਾਰ। ਕਹਾਣੀਕਾਰ ਕੁਲਵੰਤ ਸਿੰਘ ਵਿਰਕ, ਇਹ ਡਾਕਟਰ ਰਣਧੀਰ ਸਿੰਘ ਨੇ ਲਿਖੀ। ਚੰਦ ਤੇ, ਜੋ ਚੰਦ ਤੇ ਸੀ, ਠੀਕ ਹੈ ਜੀ, ਕਿਤਾਬ, ਇਹ ਡਾਕਟਰ ਵਿਕਰਮ ਸਿੰਘ ਘੁੰਮਣ ਨੇ ਲਿਖੀ। ਕੁਲਵੰਤ ਸਿੰਘ ਵਿਰਕ ਇੱਕ ਅਧਿਐਨ, ਇਹ ਪੁਸਤਕ ਕਿਹਨਾਂ ਨੇ ਲਿਖੀ? TR Vinod ਨੇ।
ਇਨਾਮ, ਠੀਕ ਹੈ ਜੀ, ਭਾਸ਼ਾ ਵਿਭਾਗ ਪੰਜਾਬ ਵੱਲੋਂ 1959 ਦੇ ਵਿੱਚ ਇਹਨਾਂ ਨੂੰ ਇਨਾਮ ਦਿੱਤਾ ਗਿਆ। ਸਾਹਿਤ ਅਕਾਦਮੀ ਇਨਾਮ ਮਿਲਿਆ 1968 ਦੇ ਵਿੱਚ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਦੇ ਤੌਰ ਤੇ ਸਨਮਾਨ 1985 ਦੇ ਵਿੱਚ ਇਹਨਾਂ ਨੂੰ ਮਿਲਿਆ। ਵਿਰਾਸਤ। ਵਿਰਕ ਦੀਆਂ ਬਹੁਤ ਸਾਰੀਆਂ ਕਹਾਣੀਆਂ ਭਾਰਤੀ ਅਤੇ ਵਿਦੇਸ਼ੀ ਭਾਸ਼ਾਵਾਂ ਵਿੱਚ ਅਨੁਵਾਦ ਹੋਈਆਂ। ਧਰਤੀ ਹੇਠਲਾ ਬੌਲਦ ਦੇ ਨਾਂ ਹੇਠ ਇੱਕ ਪੁਸਤਕ ਰੂਸ ਦੇ ਵਿੱਚ ਪ੍ਰਕਾਸ਼ਿਤ ਹੋਈ। ਧਰਤੀ ਹੇਠਲਾ ਬੌਲਦ, ਦੁੱਧ ਦਾ ਛੱਪੜ, ਖੱਬਲ ਆਦਿ ਟੈਲੀਵਿਜ਼ਨ ਤੇ ਨਾਟਕ ਰੂਪ ਵਿੱਚ ਵੀ ਪੇਸ਼ ਕੀਤੀਆਂ ਗਈਆਂ। ਵਿਰਕ ਬਾਰੇ ਪੁਸਤਕਾਂ ਇਹ ਆਪਾਂ ਪੜ੍ਹ ਚੁੱਕੇ ਹਾਂ ਜੀ, ਠੀਕ ਹੈ। ਇੱਕ ਵਾਰ ਫੇਰ ਦੱਸ ਦਿੰਦੀ ਹਾਂ। ਕੁਲਵੰਤ ਸਿੰਘ ਵਿਰਕ ਦਾ ਕਹਾਣੀ ਸੰਸਾਰ ਇਹ ਬਰਿਆਮ ਸਿੰਘ ਸੰਧੂ ਨੇ ਲਿਖੀ। ਕਹਾਣੀਕਾਰ ਕੁਲਵੰਤ ਸਿੰਘ ਵਿਰਕ ਇਹ ਡਾਕਟਰ ਰਣਧੀਰ ਸਿੰਘ ਨੇ ਲਿਖੀ। ਚੰਦ ਤੇ ਇਹ ਡਾਕਟਰ ਵਿਕਰਮ ਸਿੰਘ ਘੁੰਮਣ ਨੇ ਲਿਖੀ। ਕੁਲਵੰਤ ਸਿੰਘ ਵਿਰਕ ਇੱਕ ਅਧਿਐਨ ਇਹ TR Vinod ਨੇ ਲਿਖੀ, ਠੀਕ ਹੈ ਜੀ। ਸਨਮਾਨ ਇਹ ਵੀ ਪੜ੍ਹ ਚੁੱਕੇ ਹਾਂ ਜੀ। 1959 ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਦੁੱਧ ਦਾ ਛੱਪੜ ਲਈ ਇਹਨਾਂ ਨੂੰ ਇਨਾਮ ਮਿਲਿਆ, ਸਨਮਾਨ ਮਿਲਿਆ। 1959 ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਦੁੱਧ ਦਾ ਛੱਪੜ ਲਈ ਇਹਨਾਂ ਨੂੰ ਸਨਮਾਨ ਮਿਲਿਆ। 1969 ਸਾਹਿਤ ਅਕਾਦਮੀ ਅਵਾਰਡ ਨਵੇਂ ਲੋਕਾਂ ਲਈ ਮਿਲਿਆ। 1985 ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਦੇ ਤੌਰ ਤੇ ਸਨਮਾਨ ਦਿੱਤਾ ਗਿਆ। ਸਨਮਾਨਿਤ ਨਾਮ, ਨਿੱਕੀ ਕਹਾਣੀ ਦਾ ਵੱਡਾ ਲੇਖਕ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਨਿੱਕੀ ਕਹਾਣੀ ਦਾ ਚੈਖਵ ਵੀ ਕਿਹਾ ਜਾਂਦਾ ਹੈ। ਸਧਾਰਨ ਮਨੁੱਖ ਦੀਆਂ ਸਧਾਰਨ ਆਖਿਆਵਾਦਾਂ ਕਹਾਣੀਕਾਰ, ਮਾਨਵਵਾਦੀ ਯਥਾਰਥਵਾਦੀ ਕਹਾਣੀਕਾਰ, ਪ੍ਰਸਿੱਧ ਕਹਾਣੀਕਾਰ ਅਜੀਤ ਕੌਰ ਵੱਲੋਂ ਪੰਜਾਬੀ ਕਹਾਣੀ ਦਾ ਇਹਨਾਂ ਨੂੰ ਬਾਦਸ਼ਾਹ ਵੀ ਕਿਹਾ ਗਿਆ ਹੈ, ਠੀਕ ਹੈ ਜੀ। ਕਿਹੜੇ ਕਿਹੜੇ ਨਾਮਾਂ ਨਾਲ ਸਨਮਾਨਿਤ ਕੀਤਾ ਗਿਆ? ਨਿੱਕੀ ਕਹਾਣੀ ਦਾ ਵੱਡਾ ਲੇਖਕ, ਨਿੱਕੀ ਕਹਾਣੀ ਦਾ ਚੈਖਵ, ਸਧਾਰਨ ਮਨੁੱਖ ਦੀਆਂ ਸਧਾਰਨ ਆਖਿਆਵਾਦਾ ਕਹਾਣੀਕਾਰ, ਮਾਨਵਵਾਦੀ ਯਥਾਰਥਵਾਦੀ ਕਹਾਣੀਕਾਰ, ਪ੍ਰਸਿੱਧ ਕਹਾਣੀਕਾਰ ਅਜੀਤ ਕੌਰ ਜੀ ਵੱਲੋਂ ਇਹਨਾਂ ਨੂੰ ਪੰਜਾਬੀ ਕਹਾਣੀ ਦਾ ਬਾਦਸ਼ਾਹ ਵੀ ਕਿਹਾ ਗਿਆ ਹੈ। ਅਤੇ ਇਹਨਾਂ ਦੀ ਮੌਤ 24 ਦਸੰਬਰ 1987 ਨੂੰ ਇਹਨਾਂ ਦੀ ਮੌਤ ਹੋ ਗਈ ਸੀ। I hope so ਜੀ ਤੁਹਾਨੂੰ ਲੈਕਚਰ ਪਸੰਦ ਆਇਆ ਹੋਵੇਗਾ। ਇਸ ਦੇ ਨਾਲ ਹੀ ਵਿਦਾ ਲੈਂਦੇ ਹਾਂ ਜੀ, ਧੰਨਵਾਦ।